ਫਾਰਮਲੈਂਡ ਜੀ ਪੁੱਛ ਰਹੇ ਨੇ ਕਿ ਕੋਈ iran ਬਾਰੇ ਵੀ ਕੋਈ ਗੱਲ ਦੱਸ ਦਿਓ, ਕਹਿੰਦੇ ਕਿ ਸ਼ਾਇਦ ਉਹਨਾਂ ਨੇ ਜੰਗ ਦਾ ਐਲਾਨ ਕਰ ਦਿੱਤਾ ਜੀ।
ਜੀ ਬਿਲਕੁਲ, ਗੱਲ ਇਹਨਾਂ ਦੀ ਦਰੁਸਤ ਆ। ਤੇ ਜਿਹੜੀਆਂ ਗੱਲਾਂ ਆਪਾਂ ਕਰਦੇ ਸਾਂ, ਜਿਨ੍ਹਾਂ ਦਾ ਧੁੜਕੂ ਸੀਗਾ, ਜਿਹੜੀਆਂ ਗੱਲਾਂ ਤੋਂ ਡਰਦੇ ਸੀਗੇ ਕਿ ਬਈ iran ਨੇ ਸਿੱਧਾ ਕਹਿ ਦਿੱਤਾ ਕਿ ਸਿੱਧੇ ਅਟੈਕ ਹੋਣਗੇ, ਹੁਣ ਸਿੱਧੇ ਹਮਲੇ ਹੋਣਗੇ, ਤਾਂ ਮਤਲਬ ਕਿ iran israel ਦੇ ਉਲਟ ਮੈਦਾਨ 'ਚ ਉਤਰਨ ਜਾ ਰਿਹਾ।
ਜੀ।
ਅੱਗੇ ਦੀ ਗੱਲ ਆਪਾਂ ਤੁਹਾਨੂੰ ਦੱਸੀ ਸੀ ਕਿ ਜੇ iran ਇਸ ਜੰਗ ਦੇ ਮੈਦਾਨ 'ਚ ਉਤਰਦਾ ਤੇ ਇਹਦਾ ਮਤਲਬ ਹੈ ਕਿ ਇਜ਼ਰਾਈਲ ਦੀ ਪਿੱਠ ਤੇ ਹੋ ਸਕਦਾ ਅਮਰੀਕਾ ਵੀ ਆ ਜਾਵੇ, ਕਿਉਂਕਿ ਇੱਕ ਸਮੱਸਿਆ ਇੱਥੇ ਹੋਰ ਚਿੰਤਾਜਨਕ ਆ ਕਿ ਜੇ ਮੰਨ ਲਓ ਉਹਨਾਂ ਦਾ ਪਰਮਾਣੂ ਪ੍ਰੋਗਰਾਮ ਨੇਪਰੇ ਚੜਿਆ ਹੋਇਆ iran ਦਾ, ਤੇ ਇਹ ਤੇ ਬਹੁਤ ਵੱਡੀ ਗੱਲ ਹੋ ਜਾਣੀ ਆ, ਕਿਉਂਕਿ ਰਸ਼ੀਆ ਸਪੋਰਟ ਕਰ ਰਿਹਾ ਇਨਡਾਇਰੈਕਟਲੀ, ਇਨਡਾਇਰੈਕਟਲੀ ਨਹੀਂ ਡਾਇਰੈਕਟਲੀ ਵੀ ਕਰ ਰਿਹਾ।
ਹੂੰ ਜੀ। ਹੂੰ ਹੂੰ
ਇਸ ਤੋਂ ਇਲਾਵਾ ਚੀਨ ਹੈ, ਜੇ ਉਹਨਾਂ ਨੇ ਇਹਨਾਂ ਦਾ ਪਰਮਾਣੂ ਪ੍ਰੋਗਰਾਮ ਨੇਪਰੇ ਚਾੜ ਦਿੱਤਾ ਹੋਇਆ,
ਜੀ।
ਹਾਲਾਂਕਿ ਇਜ਼ਰਾਈਲ ਜਾਂ ਅਮਰੀਕਾ ਕਈ ਵਾਰ ਇਹਨਾਂ ਦੇ ਪਰਮਾਣੂ ਪ੍ਰੋਗਰਾਮ ਨੂੰ ਧਵਸਤ ਕਰ ਚੁੱਕੇ ਆ, ਯਾਨੀ ਖੇਡ ਖਤਮ ਕਰ ਚੁੱਕੇ ਆ, ਪਰ ਜੇ ਮੰਨ ਲਓ ਇੱਕ ਪਰਸੈਂਟ ਵੀ ਜੇ ਉਹ ਕਾਮਯਾਬ ਹੈਗੇ ਆ, ਤਾਂ ਤੁਸੀਂ ਸੋਚ ਸਕਦੇ ਹੋ ਕਿ ਕੀ ਭਾਣਾ ਵਰਤ ਸਕਦਾ।
ਹੂੰ ਜੀ ਜੀ। ਜੀ
ਤੇ ਇਸ ਤੋਂ ਇਲਾਵਾ ਜੇ ਮੰਨ ਲਓ iran ਆਉਂਦਾ ਹੈ, ਹਿਜ਼ਬੁੱਲਾ, ਹਮਾਸ, ਇਹ ਸਾਰੇ ਤੇ ਜਾਂ ਕੁਛ ਤੁਰਕੀ ਵਰਗੇ ਇਹ ਇੱਕ ਥਾਂ ਤੇ ਆਉਂਦੇ ਆ, ਇਹਦਾ ਮਤਲਬ ਕਿ ਅਮਰੀਕਾ ਨੂੰ ਆਉਣਾ ਪਊਗਾ।
ਜੀ।
ਅਮਰੀਕਾ ਪਹਿਲਾਂ ਐਲਾਨ ਕਰ ਚੁੱਕਾ ਹੈ।
ਬਿਲਕੁਲ।
ਜੇ ਅਮਰੀਕਾ ਇਸ ਯੁੱਧ ਦੇ ਮੈਦਾਨ 'ਚ ਕੁੱਦਦਾ ਹੈ, ਤਾਂ ਫਿਰ ਮੈਂ ਤੁਹਾਨੂੰ ਜਿਵੇਂ ਦੱਸਿਆ ਸੀਗਾ ਕਿ ਇਹ ਜੋ ਵਰਲਡ ਆਰਡਰ ਦੇ ਦੋ ਧੁਰੇ ਕਹਿ ਲਓ, ਤਾਂ ਫਿਰ ਹੋ ਸਕਦਾ ਆਹਮੋ ਸਾਹਮਣੇ ਹੋ ਜਾਏ।
ਜੀ ਜੀ ਹੂੰ ਬਿਲਕੁਲ।
ਤਾਂ ਚਾਹੇ ਚਲੋ ਵਰਲਡ ਵਾਰ ਨਾ ਸਹੀ, ਸਮਾਲ ਸਕੇਲ ਵਾਰ ਜਾਂ ਲਾਰਜ ਸਕੇਲ ਵਾਰ ਜੇ ਉਹ ਹੁੰਦੀ ਹੈ, ਤਾਂ ਸਾਊਥ ਏਸ਼ੀਆ, ਖਾਸ ਤੌਰ ਤੇ ਇੰਡੀਆ, ਇਹਨਾਂ ਤੇ ਤਾਂ ਬਹੁਤ ਜ਼ਬਰਦਸਤ ਪ੍ਰਭਾਵ ਪਵੇਗਾ।
ਜੀ ਪ੍ਰਭਾਵ ਪੈਂਦਾ ਜੀ।
ਔਰ ਇੰਡੀਅਨ ਗਵਰਨਮੈਂਟ ਨੇ ਐਡਵਾਈਜ਼ਰੀ ਵੀ ਜਾਰੀ ਕਰ ਦਿੱਤੀ ਆ ਕਿ ਲਬਨਾਨ ਵੱਲੇ ਤੇ ਜਾਓ ਹੀ ਨਾ, ਤੇ ਮਿਡਲ ਈਸਟ ਲਈ ਤੁਸੀਂ ਆਪ ਹੀ ਸਮਝ ਲਓ ਕਿ ਕਿਸ ਤਰ੍ਹਾਂ ਦੀ ਐਡਵਾਈਜ਼ਰੀ ਹੋਏਗੀ।
ਹੂੰ ਜੀ
ਉਹ ਇੱਕ ਤਰ੍ਹਾਂ ਨਾਲ ਸੰਕੇਤਕ ਤੇ ਹੈ ਹੀ ਆ ਕਿ ਹਾਲਾਤ ਤੇ ਨਜ਼ਰ ਰੱਖੋ ਬਈ।
ਜੀ ਬਿਲਕੁਲ ਬਿਲਕੁਲ। ਜੀ ਜੀ ਮੈਂ ਕੁਝ ਕਮੈਂਟ ਪੜ੍ਹ ਲਵਾਂ ਜੀ, ਆਪਾਂ ਫਿਰ ਅਗਲੀ ਖਬਰ ਵੱਲ ਨੂੰ ਚੱਲਦੇ ਹਾਂ।
ਲਓ ਜੀ,
ਪੀ ਬੀ ਇਕੱਤੀ ਜੀ ਕਹਿ ਰਹੇ ਨੇ ਕਿ ਘੱਗਰ ਦਰਿਆ 'ਚ ਵੀ ਪਾਣੀ ਆ ਗਿਆ। ਕੁਲਵੰਤ ਜੀ ਕਹਿ ਰਹੇ ਨੇ ਕਿ ਰੋਡ ਰੇਜ਼ ਕਰਕੇ ਆਸਟ੍ਰੇਲੀਆ ਦੇ ਵਿੱਚ ਕਾਫੀ ਇੱਦਾਂ ਦੇ ਕੇਸ ਹੁੰਦੇ ਨੇ। ਮਲੋਟ ਇਨਵਾਇਰਮੈਂਟ ਜੀ ਇਹ ਕਹਿ ਰਹੇ ਨੇ ਕਿ ਅੱਜ ਕੋਈ ਹਿਮਾਚਲ ਪ੍ਰਦੇਸ਼ 'ਚ ਵੀ ਕੋਈ ਡੈਮ ਵਗੈਰਾ ਵੀ ਰੁੜ ਗਿਆ। ਜੀ ਜੀ
ਪੰਡੋਹ ਡੈਮ ਚੋਂ ਪਾਣੀ ਛੱਡਿਆ, ਦੇਖੋ ਜਿੰਨੀ ਕੁ ਖਬਰ ਆ ਰਹੀ ਆ, ਤੇ ਇਸ ਤਰ੍ਹਾਂ ਦੀਆਂ ਖਬਰਾਂ, ਕਿਉਂਕਿ ਚਾਰ ਤਰੀਕ ਤੱਕ ਤੇ ਜ਼ਿਆਦਾ ਹੀ ਕਹਿ ਲਓ ਇਸ ਵੇਲੇ ਖਤਰਾ ਹੈ, ਤੇ ਜੇ ਇਸ ਤਰ੍ਹਾਂ ਬਾਰਿਸ਼ਾਂ ਹੁੰਦੀਆਂ ਨੇ, ਬੱਦਲ ਫਟਦੇ ਆ, ਤਾਂ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਖਬਰਾਂ ਆ ਸਕਦੀਆਂ।
ਜੀ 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 ਹੂੰ
ਤੇ ਜਿਹੜਾ ਪਾਣੀ ਹੁਣ ਪਹਾੜਾਂ ਤੇ ਆ ਬਰਸ ਰਿਹਾ ਹੈ, ਜਾਂ ਕਹਿ ਲਓ ਕਿ ਡੈਮਾਂ ਤੱਕ ਪਹੁੰਚ ਗਿਆ, ਤੇ ਉਹਨੂੰ ਜੇ ਰਿਲੀਜ਼ ਕੀਤਾ ਜਾਂਦਾ ਤੇ ਜ਼ਾਹਰਾ ਜਿਹੀ ਗੱਲ ਆ ਕਿ ਉਹਦਾ ਨੁਕਸਾਨ ਸਭ ਤੋਂ ਜ਼ਿਆਦਾ ਤੇ ਸਭ ਤੋਂ ਪਹਿਲਾ ਨੁਕਸਾਨ ਪੰਜਾਬ ਨੇ ਚੁੱਕਣਾ।
ਜੀ। ਜੀ
ਇਸੇ ਗੱਲ ਦਾ ਤਾਂ ਰੋਣਾ ਹੈ ਨਾ ਪਾਣੀ ਵੰਡਾਉਣ ਸਾਰੇ ਆ ਜਾਣਗੇ, ਰਾਜਸਥਾਨ ਆ ਜਾਊਗਾ, ਹਰਿਆਣਾ ਆ ਜਾਊਗਾ, ਦਿੱਲੀ ਕਹਿੰਦਾ ਕਿ ਸਾਡੇ ਹੱਕ ਦਾ ਸਾਡਾ ਹੱਕ ਇੱਥੇ ਰੱਖ, ਇੱਧਰ ਦੀ ਲਿਆ, ਉੱਧਰ ਦੀ ਲਿਆ।
ਹੂੰ ਹੂੰ ਬਿਲਕੁਲ। ਜੀ ਜੀ ਜੀ।
ਪਰ ਜਦੋਂ ਦੁੱਖ ਵੰਡਾਉਣ ਦਾ ਵੇਲਾ ਆਉਂਦਾ, ਦਰਦ ਵੰਡਾਉਣ ਦਾ ਵੇਲਾ ਆਉਂਦਾ, ਨੁਕਸਾਨ ਵੰਡਾਉਣ ਦਾ ਵੇਲਾ ਆਉਂਦਾ, ਉਦੋਂ ਪੰਜਾਬ ਦੇ ਨਾਲ ਕੋਈ ਨਹੀਂ ਖੜਦਾ, ਕੋਈ ਨਹੀਂ ਖੜਦਾ।
ਨਹੀਂ ਖੜਦਾ। ਜੀ।
ਕਿੰਨਾ ਨੁਕਸਾਨ ਹੋਇਆ ਪਿਛਲੇ ਵਾਰੀ ਚਾਰ ਪੰਜ ਜ਼ਿਲ੍ਹਿਆਂ ਦੇ ਵਿੱਚ, ਕੰਪਲੀਟਲੀ ਕਹਿ ਲਓ ਕਿ ਕਿਸਾਨ ਜਿਹੜੇ ਉੱਜੜ ਗਏ।
ਹੂੰ। ਜੀ ਜੀ।
ਤੇ ਬਾਅਦ ਦੇ ਵਿੱਚ ਉਹ ਜਿਹੜੇ ਲੀਡਰ ਕਹਿੰਦੇ ਤੁਸੀਂ ਮੁਰਗੀਆਂ ਦਾ ਵੀ ਮੁਆਵਜ਼ਾ ਲਓਗੇ, ਬੱਕਰੀਆਂ ਦਾ ਵੀ ਲਓਗੇ, ਤੇ ਮੁੜ ਕੇ ਉਹ ਤੁਹਾਨੂੰ ਪਤਾ ਹੀ ਆ, ਉਹ ਬਸ ਜਿੱਦਾਂ ਕਹਿ ਲਈਏ ਕਿ ਤੇਰਾ ਲਾਰਾ ਵੇ ਸ਼ਰਾਬੀਆਂ ਦੇ ਕੱਪ ਵਰਗਾ।
ਜੀ।
ਹੁਣ ਮੈਂ ਕਿਸੇ ਨੂੰ ਸ਼ਰਾਬੀ ਨਹੀਂ ਕਹਿ ਰਿਹਾ, ਪਰ ਲਾਰਾ ਉਦਾਂ ਦਾ ਹੀ ਨਿਕਲਿਆ ਜੀ।
ਲਾਰਾ ਉਦਾਂ ਦਾ ਹੀ ਹੈ ਜੀ।